ਕੱਲ ਮਿਤੀ ਤਿੰਨ ਸੱਤ ਦੋ ਹਜ਼ਾਰ ਪੱਚੀ ਨੂੰ ਕਿਰਨਦੀਪ ਕੌਰ, ਵਾਈਫ ਆਫ ਸੁਖਵਿੰਦਰ ਸਿੰਘ, ਆਰਓ ਜੁਝਾਰ ਸਿੰਘ ਨਗਰ ਬਠਿੰਡਾ, ਜੋ ਆਪਣੇ ਐਕਟਿਵਾ ਸਕੂਟੀ ਤੇ ਸਵਾਰ ਹੋ ਕੇ ਆਪਣੇ ਕ- ਘਰੇ- ਘਰੇਲੂ ਸਮਾਨ ਦੀ ਖਰੀਦ ਫਰੋਖਤ ਕਰਨ ਲਈ ਗਾਂਧੀ ਮਾਰਕੀਟ ਵਿੱਚ ਆਈ ਸੀ, ਜਿੱਥੇ ਉਹਨਾਂ ਨੇ ਆਪਣੀ ਜਿਹੜੀ ਐਕਟਿਵਾ ਸ਼ਿਵ ਸ਼ਕਤੀ ਜਨਰਲ ਸਟੋਰ ਦੇ ਬਾਹਰ ਪਾਰਕਿੰਗ ਕਰਕੇ ਖਰੀਦੋ ਫਰੋਖਤ ਕਰਨ ਲਈ ਦੁਕਾਨ ਦੇ ਅੰਦਰ ਚਲੇ ਗਏ, ਤਾਂ ਇੰਨੇ ਵਿੱਚ ਦੋ ਮੋਨੇ ਨੌਜਵਾਨ ਕਰੀਬ ਉਨੱਤੀ ਤੀਹ ਸਾਲ ਦੇ, ਉਹ ਐਕਟਿਵਾ ਨੂੰ ਉੱਥੋਂ ਚੋਰੀ ਕਰਕੇ ਭਜਾ ਕੇ ਲੈ ਗਏ, ਜਿਸ ਦਾ ਉਹਨਾਂ ਨੇ ਪਿੱਛਾ ਵੀ ਕੀਤਾ। ਉਸ ਤੋਂ ਬਾਅਦ ਜਿਹੜੀ ਇਹਨਾਂ ਦੀ ਸ਼ਨਾਖਤ ਮੋਨੂ ਸ਼ਰਮਾ ਸਨ of Satish Sharma ਤੇ ਵਿਨੋਦ ਕੁਮਾਰ ਸਨ of Lachhman ਦਾਸ ਵਾਸੀ ਭੁੱਚੋ ਮੰਡੀ ਵਜੋਂ ਹੋਈ, ਜਿਸ ਦੇ ਆਧਾਰ ਤੇ ਮੁਕੱਦਮਾ ਨੰਬਰ ਇੱਕ ਸੌ ਅਠਾਈ ਮਿਤੀ ਤਿੰਨ ਸੱਤ ਦੋ ਹਜ਼ਾਰ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਤਿੰਨ ਦੋ ਬੀਐਨਐਸ ਤਹਿਤ ਥਾਣਾ ਕੋਤਵਾਲੀ ਵਿਖੇ ਦਰਜ ਕੀਤਾ ਗਿਆ। ਉਸ ਤੋਂ ਬਾਅਦ ਇੰਸਪੈਕਟਰ ਪਰਮਿੰਦਰ ਸਿੰਘ ਐਸਐਚਓ ਕੋਤਵਾਲੀ ਨੇ ਇੱਕ ਵਿਸ਼ੇਸ਼ ਟੀਮ ਗਠਿਤ ਕੀਤੀ, ਜਿਸ ਨੇ ਸੀਸੀਟੀਵੀ ਫੁਟੇਜ ਅਤੇ ਟੈਕਨੀਕਲ ਸੋਰਸਾਂ ਦੀ ਮਦਦ ਨਾਲ ਉਕਤ ਵਿਅਕਤੀਆਂ ਨੂੰ ਅੱਜ ਮਿਤੀ ਚਾਰ ਸੱਤ ਦੋ ਹਜ਼ਾਰ ਪੱਚੀ ਨੂੰ ਕਾਬੂ ਕੀਤਾ ਗਿਆ ਤੇ ਚੋਰੀ ਕੀਤੀ ਹੋਈ ਐਕਟਿਵਾ ਨੂੰ ਬਰਾਮਦ ਕੀਤਾ ਗਿਆ, ਜਿਨ੍ਹਾਂ ਨੂੰ ਅੱਜ ਬੰਦ ਕਰ ਅ, ਅ, ਗ੍ਰਿਫਤਾਰ ਕਰਕੇ ਬੰਦ ਹਵਾਲਾਤ ਕੀਤਾ ਗਿਆ ਹੈ, ਜਿਨ੍ਹਾਂ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਹੋਰ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ।
ਹੋਰ ਵੀ ਕੋਈ ਵਹੀਕਲ?
ਇਹ ਕਿੱਥੋਂ ਦੇ ਕਿੱਥੋਂ ਦੇ ਸੀ ਸਰ?
ਇਹ ਭੁੱਚੋ ਮੰਡੀ ਦੇ ਰਹਿਣ ਵਾਲੇ।
ਤੇ ਪਹਿਲਾਂ ਵੀ ਕੋਈ ਮਾਮਲੇ ਵਗੈਰਾ ਹੈਗੇ?
ਇਹਨਾਂ 'ਚ ਮੋਨੂ ਸ਼ਰਮਾ ਦੇ ਖਿਲਾਫ ਦੋ ਮੁਕੱਦਮੇ ਦਰਜ ਹੈ, ਇੱਕ ਸਿਵਲ ਲਾਈਨ 'ਚ ਦਰਜ ਹੈ ਲੁੱਟ ਖੋਹ ਤੇ ਆਰਮਜ਼ ਐਕਟ ਦਾ, ਇੱਕ ਕੋਤਵਾਲੀ ਵਿਖੇ ਦਰਜ ਹੈ।
ਪੁੱਛਗਿੱਛ ਦੌਰਾਨ ਕੁਝ ਹੋਰ ਪਤਾ ਖੁਲਾਸਾ ਨਿਕਲਿਆ ਵੀ?
ਉਹ ਅਸੀਂ ਕਰ ਰਹੇ ਹਾਂ, ਜਿਹਨੂੰ ਰਿਮਾਂਡ ਹਾਸਲ ਕਰਕੇ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ।
ਕੀ ਕਾਹਦੇ ਵਾਸਤੇ ਚੋਰੀ ਕਰਦੇ ਸੀਗੇ?
ਉਹ ਹਜੇ ਅ, ਬਾਅਦ ਰਿਮਾਂਡ ਤੋਂ ਬਾਅਦ ਤਫਤੀਸ਼ ਦੇਖਾਂਗੇ।
ਸਰ, ਅਕਸਰ ਲੋਕ ਇਸੇ ਤਰ੍ਹਾਂ ਖੋਲ੍ਹ ਕੇ ਚਲੇ ਜਾਂਦੇ ਆ, ਜਿਵੇਂ ਵਹੀਕਲ ਆ ਕੋਈ ਤੇ ਅੰਦਰ ਜਾਣਾ ਦੋ ਮਿੰਟ ਵਾਸਤੇ, ਤੇ ਉਹਨਾਂ ਨੂੰ ਕੀ
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਅ, ਜਿਹੜੀ ਪਾਰਕਿੰਗ ਦੇ ਵਿੱਚ ਜਿਹੜੀ ਸਕੂਟੀ ਜਾਂ ਜੋ ਕੋਈ ਵਹੀਕਲ ਆ, ਉਹਨੂੰ ਲੌਕ ਕਰਕੇ ਰੱਖਿਆ ਜਾਵੇ।
ਸਰ, ਜਿਸ ਤਰ੍ਹਾਂ ਇਹ ਦੋ ਬੰਦੇ ਸੀਗੇ, ਇਹਦੇ ਵਿੱਚ ਹੋਰ ਵੀ ਲੋਕ ਸ਼ਾਮਲ ਹੈ ਕਿ ਸਿਰਫ ਇਹ ਦੋ ਹੀ ਬੰਦੇ?
ਉਹ ਦੇਖਦੇ ਹਾਂ ਕਿ ਹਜੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਤੇ ਰਿਮਾਂਡ ਤੋਂ ਬਾਅਦ ਅਸੀਂ ਪੁੱਛਗਿੱਛ ਹੋਰ ਡੂੰਘਾਈ ਨਾਲ ਕਰ ਲਾਂਗੇ।
ਨਸ਼ਾ ਨੁਸ਼ਾ?
ਕੋਈ ਨਸ਼ੇ ਨੁਸ਼ੇ ਦੇ ਆਦੀ ਹੈ?
ਨਹੀਂ, ਉਹ ਅਸੀਂ ਦੇਖਦੇ ਹਾਂ, ਜਦੋਂ ਦੇਖਾਂਗੇ ਡੋਪ ਟੈਸਟ ਕਰਵਾ ਲਾਂਗੇ, ਇਹਨਾਂ ਦਾ ਮੈਡੀਕਲ ਕਰਵਾ ਲਾਂਗੇ।
ਇਹ ਮੋਟਰਸਾਈਕਲ ਜਿਹੜਾ ਅਹ, ਇਹਨਾਂ ਕੋਲੇ ਬਰਾਮਦ ਹੈਗਾ, ਉਹ ਉਹ ਵੀ ਚੋਰੀ ਦਾ ਕਿ?
ਇਹਨਾਂ ਦਾ ਆਪਦਾ।
ਉਹ ਤਫਤੀਸ਼ ਦਾ ਦੇਖਾਂਗੇ, ਚੈੱਕ ਕਰ ਲਓ। ਠੀਕ।